ਆਪਣੀ ਮੋਟਰ ਦਾ ਪਾਣੀ ਤਾਂ ਆਹ ਖਾਲ ਵਿੱਚ ਦੀ ਆਉਂਦਾ, ਆਪਣਾ ਪੱਕਾ ਖਾਲ ਇਹ ਹੈਗਾ। ਵੈਸੇ ਆਪਣੀ ਹੋ ਆ ਗਈ ਮੋਟਰ ਜਿਹੜੀ ਚੱਲੀ ਜਾਂਦੀ ਹੈਗੀ, ਪਰ ਆਹ ਆਪਣੇ ਗਵਾਂਢੀਆਂ ਦੀ ਮੋਟਰ ਛੱਡਣੀ ਪੈ ਗਈ ਅੱਜ। ਇਹਦੇ ਛੱਡਣ ਪਿੱਛੇ ਕਾਰਨ ਇਹ ਹੈਗਾ, ਪਹਿਲਾਂ ਤਾਂ ਆਪਣੇ ਨਾਲ ਦਿਆਂ ਦੀ ਵਾਹਣ ਜਿਹੜਾ ਨਿੰਮ ਖੜਿਆ ਹੈਗਾ ਡੇਕ, ਆਹ ਇੱਥੇ ਇੱਕ ਮੋਟਰ ਹੈਗੀ, ਇਹ ਛੱਡਣੀ ਸੀਗੀ ਪਹਿਲਾਂ ਆਪਾਂ ਨੇ ਆਪਣੇ ਵਾਲੀ ਮੋਟਰ ਦੇ ਨਾਲ। ਦੋ ਮੋਟਰਾਂ ਕਰਨੀਆਂ ਸੀਗੀਆਂ ਵੀ ਛੇਤੀ ਰਮ ਜੂ, ਕਿਉਂਕਿ ਲੇਬਰ ਖੜੇ ਟਾਈਮ ਮਿਲਦੀ ਆਪਾਂ ਨੂੰ। ਅੱਜ ਆਥਣੇ ਆ ਜਾਣਗੇ ਜਾਂ ਕੱਲ੍ਹ ਨੂੰ ਸਵੇਰੇ ਆ ਜਾਣਗੇ। ਪਾਣੀ ਹਜੇ ਤੁਸੀਂ ਵਾਹਣ 'ਚ ਦੇਖ ਲਓ, ਅੱਧਾ ਕਿੱਲਾ ਰਮਿਆ ਨਹੀਂ ਹੈਗਾ, ਤਾਂ ਕਰਕੇ ਦੋ ਮੋਟਰਾਂ ਛੱਡਣੀਆਂ ਪੈਂਦੀਆਂ ਸੀਗੀਆਂ। ਪਰ ਜਿਹੜੀ ਇਹ ਮੋਟਰ ਛੱਡਣੀ ਸੀਗੀ, ਇਹਦੀ ਖੜੇ ਟਾਈਮ ਡਰਾਈਵਰੀ ਕੱਢਣੀ ਪੈ ਗਈ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਘੱਟ ਗਿਆ ਸੀਗਾ। ਹੁਣ ਡਰਾਈਵਰੀ ਕੱਢਣ ਕਰਕੇ ਉਹ ਛੱਡੀ ਨਹੀਂ ਗਈ, ਫਿਰ ਹਾਰ ਕੇ ਹੁਣ ਉਹ ਉੱਥੋਂ ਛੱਡ ਕੇ ਲਿਆਂਦੀ ਹੈਗੀ ਮੋਟਰ। ਆਹ ਖਾਲ ਸਾਰਾ ਡੂੰਘਾ ਕਰੀ ਜਾਂਦੇ ਥੋੜ੍ਹਾ ਥੋੜ੍ਹਾ। ਆਹ ਖਾਲ ਜਿੰਦਰੇ ਨਾਲ ਪਾਇਆਗਾ ਹੁਣ ਕੀਲੇ ਦੀ ਵਾਹੀ ਸਾਰਾ ਦਮੋਂ ਕੱਢਤੇ ਜਿੰਦਰੇ ਨੇ ਤੜਕੀ ਤੜਕੇ ਅੱਜ। ਹੁਣ ਇਹਦੇ ਵਿੱਚ ਦੀ ਪਾਣੀ ਆਉਣ ਲੱਗਿਆ ਹੈਗਾ, ਦੋ ਮੋਟਰਾਂ ਹੋਈਆਂ ਨੇ ਤੇ ਆਹ ਗਾਹਾਂ ਵਾਲੇ ਕੀਲੇ ਵਾਸਤੇ ਆਪਾਂ ਬੰਗੀ ਆਏ ਸਾਲ ਪਾਉਣੇ ਹੁੰਦੇ ਆਂਗੇ। ਇਹਦੇ ਵਿੱਚ ਦੀ ਪਾਣੀ ਆਪਣਾ ਹੋ ਕੀਲੇ 'ਚ ਜਾਈ ਜਾਂਦਾ ਹੈਗਾ। ਹੁਣ ਦੋ ਮੋਟਰਾਂ ਦਾ ਮੋਟਰਾਂ ਦਾ ਥੋੜ੍ਹਾ ਜਿਹਾ ਫੋਹ ਪਿਆ ਹੈਗਾ, ਹੁਣ ਪਾਣੀ ਦਿਖਣ ਲੱਗਿਆ ਵਾਹਣ ਦੇ ਵਿੱਚ। ਬਾਕੀ ਹੁਣ ਮੈਂ ਤੁਹਾਡਾ ਕਰ ਦਿਆਂਗਾ ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਹੁਣੀ ਕਰ ਦਿਓ। ਮੇਨ ਗੱਲ ਜਿਹੜੀ ਕਰਨ ਵਾਲੀ ਹੈਗੀ, ਅੱਜ ਮੈਂ ਕੱਲ੍ਹ ਵੀ ਬਹੁਤ ਸਾਰੇ ਭਰਾਵਾਂ ਦੇ ਕਮੈਂਟਾਂ ਦਾ ਰਿਪਲਾਈ ਕੀਤਾ ਸੀਗਾ ਤੇ ਅੱਜ ਸਵੇਰੇ ਵੀ ਮੈਂ ਛੇ ਸੱਤ ਕਮੈਂਟ ਪੜ੍ਹ ਲਏ, ਜਦ ਕਿ ਹਜੇ ਮੈਥੋਂ ਰਿਪਲਾਈ ਨਹੀਂ ਹੋਇਆ ਉਹਨਾਂ ਦਾ। ਅੱਜ ਮੈਂ ਰਿਪਲਾਈ ਕਰੂੰਗਾ ਸ਼ਾਮ ਨੂੰ, ਕਿਉਂਕਿ ਮੈਂ ਜਦੋਂ ਵੀ ਟਾਈਮ ਲੱਗਦਾ ਹੈਗਾ ਸ਼ਾਮ ਦੇ ਵੇਲੇ ਨੂੰ ਸਾਰੇ ਕਮੈਂਟਾਂ ਦਾ ਰਿਪਲਾਈ ਕਰਦਾ ਹੁੰਨਾ ਗਾ। ਉਹ ਕਮੈਂਟ ਮੈਨੂੰ ਜ਼ਿਆਦਾਤਰ ਸੀਗੇ ਟੂਰ ਬਾਰੇ, ਬਾਈ ਟੂਰ 'ਤੇ ਐਤਕੀ ਜੇ ਤੁਸੀਂ ਕਿਸੇ ਦਾ ਸਾਥ ਚਾਹੁੰਦੇ ਹੋ, ਸੀਗਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਨਾਲ ਜਾਣਾ ਚਾਹੁੰਦੇ ਹਾਂ। ਬਿਲਕੁਲ ਬਾਈ, ਕੋਈ ਵੱਡੀ ਖਾਸ ਗੱਲ ਨਹੀਂ ਹੈਗੀ, ਜਾ ਸਕਦੇ ਹੋ ਤੁਸੀਂ ਨਾਲ, ਪਰ ਥੋੜ੍ਹਾ ਜਿਹਾ ਮੇਰਾ ਸੁਭਾਅ ਸੋਲੋ ਵਾਲੇ ਵੱਲ ਜ਼ਿਆਦਾ ਹੈਗਾ। ਮੈਂ ਸਿਰਦਰਦੀ ਜੀ ਬਾਹਲੀ ਲੈ ਕੇ ਖੁਸ਼ ਨਹੀਂ ਹੈਗਾ, ਕਿਉਂਕਿ ਇੱਕ ਤਾਂ ਐਂ ਆ ਮੇਰੀ ਮੱਤ ਥੋੜ੍ਹੀ ਜਿਹੀ ਘੱਟ ਮਿਲਦੀ ਹੈ। ਤੁਹਾਨੂੰ ਸਹੀ ਗੱਲ ਦੱਸਾਂ ਜਮਾਂ, ਮੈਂ ਮੈਨੂੰ ਐਂ ਆ ਵੀ ਜਿੱਥੇ ਮੇਰਾ ਰਹਿਣ ਨੂੰ ਜੀਅ ਕਰ ਗਿਆ, ਐ ਨਹੀਂ ਪਤਾ ਮੈਂ ਉੱਥੇ ਦੋ ਦਿਨ ਰਹਿ ਪਾਂ। ਜਿਹੜੀ ਚੀਜ਼ ਮੈਨੂੰ ਪਸੰਦ ਨਹੀਂ ਆਈ, ਐ ਨਹੀਂ ਪਤਾ ਮੈਂ ਉੱਥੇ ਤੁਰਿਆ ਜਾਂਦਾ ਲੰਘ ਜਾਂ। ਐਂ ਆ ਫਿਰ ਨਾਲ ਦਿਆਂ ਦਾ ਐਂ ਹੋ ਜਾਂਦਾ ਅੱਜ ਰਹਿਣੇ ਆ, ਕੋਈ ਕਹਿ ਦਿੰਦਾ ਰਹਿਣਾ ਨਹੀਂ, ਕੋਈ ਕਹਿੰਦਾ ਇੱਥੇ ਖਾਣਾ ਨਹੀਂ, ਕੋਈ ਕਹਿੰਦਾ ਹੁੰਦਾ ਆਹ ਖਾਣੀ ਹੈ ਮੈਂ। ਤਾਂ ਕਰਕੇ ਮੈਂ ਇੱਕ ਤਾਂ ਇੱਕ ਦੋ ਟੂਰ ਹੀ ਲਾਏ ਨੇ ਮੈਂ ਨਾਲ ਦਿਆਂ ਨਾਲ, ਨਹੀਂ ਸਾਰੇ ਜ਼ਿਆਦਾਤਰ ਪੰਦਰਾਂ ਵੀਹ ਦੇ ਟੂਰਾਂ ਦੇ ਵਿੱਚੋਂ ਮੈਂ ਸੋਲੋ ਹੀ ਜ਼ਿਆਦਾ ਲਾਏ ਨੇਗੇ। ਤਾਂ ਕਰਕੇ ਮੈਨੂੰ ਹੁਣ ਸੁਭਾਅ ਇਕੱਲੇ ਘੁੰਮਣ ਫਿਰਨ ਦਾ ਜ਼ਿਆਦਾ ਪੈ ਗਿਆ। ਬਾਕੀ ਹੁਣ ਆਪਣੇ ਲੱਗ ਜਾਣ ਦੋ ਝੋਨਾ, ਆਹ ਤਿੰਨ ਕਿੱਲੇ ਰਹਿੰਦੇ ਨੇ, ਸੱਬੀ ਦੇ ਲਾਵਾਂਗੇ ਆਪਾਂ। ਸੱਬੀ ਦੇ ਲਾ ਕੇ ਇਹ ਤਿੰਨ ਕਿੱਲੇ ਆਪਾਂ ਫੇਰ ਪਲਾਨ ਬਣਾਉਣੇ ਆਂਗੇ ਕਸ਼ਮੀਰ ਦਾ। ਕਸ਼ਮੀਰ ਦਾ ਬਹੁਤ ਸ਼ਾਨਦਾਰ ਇੱਕ ਟਰੈਕ ਹੈਗਾ, ਕਸ਼ਮੀਰ ਗ੍ਰੇਟ ਲੇਕ ਟਰੈਕ, ਉਹ ਕਰਾਂਗੇ ਆਪਾਂ।
ਰੱਬ ਸੁੱਖ ਚਾਹੇ, ਜੀਰੀ ਛੇਤੀ ਵਧੀਆ ਚੱਲ ਪਏ ਆਪਣੀ। ਅਠਾਈ ਪੀ ਸਤਾਹਠ ਜਿਹੜੀ ਆਪਾਂ ਨੇ ਲਾਈ ਸੀਗੇ ਗਾਹਾਂ ਵਾਲੇ ਖੇਤ, ਉਹ ਵੀ ਹੁਣ ਮਾੜੀ ਮੋਟੀ ਚੱਲਣ ਲੱਗ ਗਈ ਵਧੀਆ, ਨਹੀਂ ਸੁੱਕ ਬਹੁਤ ਗਈ ਸੀ, ਡਾਲ ਬਹੁਤ ਸੁੱਕ ਗਏ ਉਹਦੇ ਵੀ, ਪਰ ਐਂ ਆ ਚੱਲ ਪਈ ਟਾਈਮ ਸਿਰ ਬਾਬੇ ਦੀ ਕਿਰਪਾ ਨਾਲ। ਮੀਂਹ ਮੂੰਹ ਦੀ ਹਜੇ ਸਾਡੇ ਕੱਚ ਹੈਗੀ ਆ, ਮੀਂਹ ਮੂੰਹ ਕੋਈ ਪਿਆ ਨਹੀਂ ਹੈਗਾ। ਦੇਖਦੇ ਆਂਗੇ, ਕਰਦੇ ਆਂ ਅੱਜ ਦੇ ਗੱਲਬਾਤ ਬਲੌਗ ਦੇ ਵਿੱਚ, ਤੁਸੀਂ ਬਣੇ ਰਹੇ ਹੋ। ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਹੁਣੀ ਕਰ ਦਿਓ। ਦੇਖਦੇ ਆਂਗੇ ਆਹ ਵੱਟ ਕਦੋਂ ਕੁ ਤੱਕ ਮੈਂ ਨੇਬੜੇ ਲਾਉਣਾ, ਸਿਰੇ ਲਾਉਣਾਗਾ। ਆ ਜਿਹੜੀ ਵੰਗੀ ਸੀਗੀ ਧੁਰ ਤੱਕ, ਇਹਦੀ ਸਿਰੀ ਤੇ ਪੈਰ ਰੱਖ ਲਿਆ ਮੈਂ। ਲਗਭਗ ਡੇਢ ਕੁ ਘੰਟੇ ਦੇ ਵਿੱਚ ਮੈਂ ਇਕੱਲੇ ਨੇ ਦੋਨੇ ਪਾਸੇ ਪੋਚ ਤੇ। ਹੁਣ ਆਪਾਂ ਪੋਚਾਂਗੇ ਪਹਿਲਾਂ ਥੱਲੇ ਵਾਲੇ ਕਿੱਲੇ ਦਾ ਆਲਾ ਦੁਆਲਾ, ਜਿਹ 'ਚ ਕੱਦੂ ਹੋਈ ਜਾਂਦਾ। ਉਹ ਪਾਣੀ ਦਾ ਫੁੱਲ ਹੋ ਗਿਆ, ਕੱਦੂ ਬਾਪੂ ਕਰੀ ਜਾਂਦਾ ਤੇ ਪਾਣੀ ਇਹਦੇ ਵਿੱਚ ਤੋੜਤਾ। ਇਹਦੇ ਵਿੱਚ ਹੁਣ ਦੇਖਦੇ ਆਂਗੇ ਤਿੰਨ ਵਜੇ ਲਾਈਟ ਜਾਣੀ ਹੈਗੀ, ਪੌਣਾ ਇੱਕ ਹੋ ਗਿਆ। ਮੈਨੂੰ ਐ ਲੱਗਦਾ ਵੀ ਸਵਾ ਦੋ ਘੰਟਿਆਂ ਦੇ ਵਿੱਚ ਕਿਤੇ ਕਿਤੇ ਇਹ ਭਰ ਜੂਗਾ ਕੱਦੂ ਜੋਕਰਾ। ਵੀ ਜੇ ਆਥਣ ਨੂੰ ਅੱਜ ਆਉਂਦੇ ਨੇਗੇ ਜੀਰੀ ਲਾਉਣ ਵਾਲੇ ਤਾਂ ਡਾਲ ਦਬਦੇ ਹੋ ਜਾਣਗੇ। ਇੱਕ ਕਿੱਲਾ ਆਪਣਾ ਉਧਰਲਾ ਰਹਿ ਜੂਗਾ, ਉਧਰਲਾ ਫਿਰ ਆਪਾਂ ਸਵੇਰੇ ਸੁਨੇਹਾ ਮੋਟਰਾਂ ਛੱਡ ਕੇ ਉਹ ਵੀ ਨਾਲ ਰਲਾਉਂਦੇ ਕਰ ਲਾਂਗੇ। ਬਾਕੀ ਹਵਾ ਚੱਲੀ ਜਾਂਦੀ ਹੈ, ਪਰ ਬੱਦਲਬਾਈ ਹੈ, ਆਲੇ ਦੁਆਲੇ ਮੀਂਹ ਜਿਹਾ ਪਈ ਜਾਂਦਾ, ਕਿਤੇ ਨਾ ਕਿਤੇ ਲੱਗਦਾ ਵੱਟ ਬਹੁਤ ਜ਼ਿਆਦੇ ਹੈ। ਢੂਹੀ 'ਚ ਕੁੱਬ ਪਾਤਾ ਉਹਦੇ ਕਾਣਾ ਵੱਟਾਂ ਨੇ, ਬਹੁਤ ਔਖਾ ਬਾਈ। ਆ ਜਿਹੜੀ ਹਵਾ ਚੱਲਦੀ ਹੈ ਕਿਤੇ ਨਾ ਕਿਤੇ ਸਾਹ ਦੇ ਜਾਂਦੀ ਹੈ, ਨਹੀਂ ਤਾਂ ਬਾਹਲਾ ਔਲਾ ਕੰਮ ਹੈ ਯਾਰ ਇਹ ਵੱਟਾਂ ਵਾਲਾ। ਮਾਂਗਰਲੇ ਜਦੋਂ ਆਪਾਂ ਨੇ ਝੋਨਾ ਲਾਇਆ ਸੀਗਾ ਉਹ ਉਦੋਂ ਤਾਂ ਨਾਲ ਦਿਹਾੜੀਆ ਸੀਗਾ, ਕਿਉਂਕਿ ਕੰਮ ਇਕੱਠਾ ਸੀਗਾ ਉਦੋਂ। ਉਹ ਦਿਹਾੜੀਏ ਕਰਕੇ ਵੱਟਾਂ ਵਾਲਾ ਕੰਮ ਬਹੁਤ ਛੇਤੀ ਨਿਬੜਿਆ ਸੀਗਾ। ਇੱਕ ਦਿਨ 'ਚ ਹੀ ਅਸੀਂ ਨੇ, ਮੈਂ ਤੇ ਦਿਹਾੜੀਏ ਨੇ ਵੱਟਾਂ ਪੋਚਤੀਆਂ ਸੀਗੀਆਂ ਸਾਰੀਆਂ। ਪਰ ਇਹਦੇ ਵਿੱਚ ਹੁਣ ਦਸ ਹੋਣੀ ਇਕੱਲੇ ਬਲੀ ਦੇਣਗੇ। ਬਸ ਐਂ ਰੱਬਾ ਸੂਰਜ ਨਾ ਦਿਖਾਵੇ, ਹਵਾ ਚੱਲੀ ਜਾਵੇ, ਬੱਦਲਬਾਈ ਰਹੇ, ਇਹੀ ਬਹੁਤ ਹੈ। ਗਾਹਾਂ ਵਾਲੇ ਵਾਹਣ ਦਾ ਤਾਂ ਕੱਦੂ ਆਪਾਂ ਰੂਟਾਵੀਟਰ ਨਾਲ ਕਰਵਾਤਾ ਸੀਗਾ, ਕਿਉਂਕਿ ਉੱਤੇ ਇੱਕ ਤਾਂ ਕਾਹਲੀ ਸੀਗੀ, ਇੱਕ ਉਹ ਥੋੜਾ ਜਿਹਾ ਬੰਦ ਜਿਹਾ ਹੋ ਗਿਆ ਸੀਗਾ ਵਾਹਣ, ਕੰਪਿਊਟਰ ਕਰਾ ਤੋਂ ਬਾਅਦ ਵਾਹਿਆ ਨਹੀਂ ਗਿਆ ਸੀਗਾ। ਪਰ ਇਹ ਵਾਹਣ ਆਪਾਂ ਨੇ ਵਾਹਤਾ ਸੀਗਾ। ਅਸੀਂ ਸੋਚਿਆ ਵੀ ਚੱਲ ਆਪਦਾ ਜਿਵੇਂ ਹਰੇਕ ਸਾਲ ਕਰ ਦਿਆਂਗੇ ਹਲਾਂ ਨਾਲ ਸੁਹਾਗੀ ਪਾ ਕੇ, ਉਵੇਂ ਹੀ ਕਰ ਦਿਆਂਗੇ ਇਹਦੇ, ਕਿਉਂਕਿ ਇਹਦੇ ਵਿੱਚ ਬਾਹਲਾ ਕੋਈ ਕੱਦੂ ਕਰਨ ਵਾਲਾ ਹੈ ਨਹੀਂਗਾ, ਇਹ ਪਾਣੀ ਪਹਿਲੀ ਵਾਹਣ ਘੱਟ ਖਾਂਦਾ ਹੈਗਾ। ਹੋ ਹੋ।
ਮੈਂ ਲਿਆ ਸੀਗਾ ਰੋਟੀ ਹੁਣ ਘਰੋਂ, ਮੈਂ ਉਹ ਖੂੰਜੇ ਤੱਕ ਵੱਟ ਨਿਬੇੜ ਕੇ ਇਹ ਤੋਂ ਬਾਅਦ ਮੈਨੂੰ ਐਂ ਲੱਗਦਾ ਮੈਂ ਢਾਈ ਕੁ ਵਜੇ ਘਰੇ ਵਗ ਗਿਆ ਸੀਗਾ। ਅੱਧਾ ਘੰਟਾ ਪਿਆ ਵਧੀਆ, ਮੈਂ ਇੰਸਟਾਗ੍ਰਾਮ ਸਕਰੋਲ ਕੀਤਾ, ਸਾਰਾ ਥਕੇਵੇਂ ਲਹਿ ਗਿਆ। ਹੁਣ ਮੈਂ ਰੋਟੀ ਲੈ ਕੇ ਆਇਆ ਸੀਗਾ ਵਾਪਸ ਤੇ ਡੈਡੀ ਹੋਣੀ ਵੱਟ ਜਿਹੜੀ ਰਹਿੰਦੀਆਂ ਸੀਗੀਆਂ ਉਹ ਪੋਚੀ ਜਾਂਦੇ ਸੀਗੇ ਇੱਕ। ਪਰ ਹੁਣ ਸਾਢੇ ਤਿੰਨ ਪੌਣੇ ਚਾਰ ਹੋ ਗਏ। ਮੈਂ ਘਰੇ ਜਾ ਕੇ ਹੁਣ ਮੈਂ ਕਰੂੰਗਾ ਟੋਕੇ ਪੱਲੇ ਦਾ ਕੰਮ, ਧਾਰਾਂ ਧੂਰਾਂ ਦਾ ਫੀਡਾਂ ਫੂਡਾਂ ਸਿੱਟੂੰਗਾ। ਫਾਦਰ ਸਾਹਿਬ ਹੋਣੀ ਜੇ ਪੋਚੀ ਗਈ ਵੱਟ ਇੱਕਣ ਦੀ ਪੋਚ ਦੇਣਗੇ, ਨਹੀਂ ਫਿਰ ਦਾਸ ਹੋਣੀ ਅੱਜ ਹੱਥ ਨੇ ਫੇਰ ਅੜਨਗੇ। ਬਾਕੀ ਅੱਜ ਦੀ ਇਹ ਸੀਗੀ ਵੀਡੀਓ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਰੇ ਭਰਾ। ਇੱਕ ਮੈਨੂੰ ਜ਼ਰੂਰ ਇਹ ਗੱਲ ਦੱਸਿਓ ਬਈ ਸੱਬੀ ਅਗੇਤੀ ਤਾਂ ਨਹੀਂ ਹੈਗੀ। ਅੱਜ ਪੰਜ ਜੁਲਾਈ ਤਰੀਕ ਹੈਗੀ ਤੇ ਬਹੁਤੇ ਸਾਰੇ ਭਰਾ ਕਹੀ ਜਾਂਦੇ ਨੇ ਬਈ ਤੁਸੀਂ ਬਾਹਲਾ ਅਗੇਤੀ ਲਾਈ ਜਾਂਦੇ ਹੋ ਸੱਬੀ, ਸੱਬੀ ਇੰਨੀ ਅਗੇਤੀ ਨੇ ਝਾੜ ਨਹੀਂ ਦੇਣਾ। ਪਰ ਸਾਡੀ ਹੁਣ ਪੌਦ ਹੋ ਗਈ, ਇੱਧਰ ਦਰਖਤਾਂ ਦੇ ਓਹਲੇ ਹੈਗੀ ਪੌਦ ਖਾਣੀ ਉਹਦੇ, ਤਾਂ ਕਰਕੇ ਹੁਣ ਆਪਾਂ ਨੂੰ ਲਾਉਣੀ ਪੈ ਗਈ। ਮੈਨੂੰ ਇੱਕ ਵਾਰੀ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਤਜਰਬੇ ਨਾਲ, ਜਿਹੜੇ ਭਾਈ ਨੂੰ ਖੇਤੀਬਾੜੀ ਦਾ ਅੰਗ ਹੈਗਾ, ਵੀ ਅਗੇਤੀ ਹੈ ਕਿ ਠੀਕ ਹੈ ਚੱਲ ਜੂ। ਬਾਕੀ ਧੰਨਵਾਦ, ਤੁਸੀਂ ਵੀਡੀਓ ਨੂੰ ਲਾਈਕ ਕੀਤਾ, ਇੱਥੇ ਤੱਕ ਦੇਖਿਆ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।